ਅਸਲ 'ਚ ਜਿਹੜੀ ਪੰਜਾਬ ਦੇ ਵਿੱਚ ਪੋਲੀਟੀਕਲ ਸਪੇਸ ਹੈ, ਉਹ moderate ਸਪੇਸ ਹੈ। ਇਹ ਸੱਚਾਈ ਹੈ, ਪ੍ਰੈਕਟੀਕਲ ਹੈ। ਆਪਾਂ ਇੱਥੇ ਬੈਠ ਕੇ ਜੇ ਨਹੀਂ ਮੰਨਾਂਗੇ ਤੇ ਉਹ ਸਾਡੀ ਨਾ ਸਮਝੀ ਹੋਏਗੀ। ਇਹ ਪੰਜਾਬ ਦੀ ਪੋਲਿਟਿਕਸ ਨੇ ਬਾਰ-ਬਾਰ ਸਾਬਤ ਕੀਤਾ ਕਿ ਜਿਹੜੀ ਪੰਥਕ ਧਿਰ ਜਿਹੜੀ ਨਹੀਂ
ਕੋਈ ਮਿਸਾਲ ਦੇ ਸਕਦੇ? ਕੋਈ ਕੋਈ ਮਿਸਾਲ ਦੇ ਸਕਦੇ?
ਪਹਿਲੀ ਮਿਸਾਲ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ
ਅਜ਼ਾਰ ਨਹੀਂ ਕੋਈ ਸਟਿਲ
ਨਹੀਂ, ਹੁਣ ਅਜੋਕੇ ਅਜੋਕੇ ਯੁੱਗ
ਰਣਜੀਤ ਸਿੰਘ।
ਅਸੀਂ ਅਜੋਕਿਆਂ ਦੇ ਵਿੱਚ ਵੀ ਦੇਖ ਲਈਏ ਵੀ ਜਿਹੜੀ ਕਾਂਗਰਸ ਦੇ ਬਾਰੇ ਚੁਰਾਸੀ 'ਚ ਪ੍ਰੈਡਿਕਸ਼ਨ ਕੀਤੀ ਗਈ ਸੀ ਵੀ ਇਹਨਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਦੀ ਲੀਡਰਸ਼ਿਪ ਜਿਉਂਦੀ ਨਹੀਂ ਬਚ ਸਕਦੀ, ਉਹਨਾਂ ਨੇ ਉਸ ਤੋਂ ਬਾਅਦ ਸਾਡੇ ਪੰਜਾਬ ਤੇ ਕਿੰਨੀ ਵਾਰ ਰੂਲ ਕਰ ਲਿਆ। ਜਿਹੜੀ ਬੀਜੇਪੀ ਅਕਾਲ ਤਖਤ ਤੇ ਸਪੋਰਟ ਕਰਕੇ ਅਕਾਲ ਤਖਤ ਤੇ ਹਮਲਾ ਕਰਵਾਉਣ ਵਾਲੀ ਸੀ, ਹਨਾ, ਉਹ ਸਟੇਟ ਦੇ ਸੰਦ ਦੇ ਰੂਪ ਦੇ ਵਿੱਚ ਵਿਚਰ ਰਹੀ ਸੀ, ਉਹਨਾਂ ਨੇ ਵੀ ਕਿਤੇ ਨਾ ਕਿਤੇ ਦਸ ਸਾਲ ਜਾਂ ਉਸ ਤੋਂ ਵੀ ਵੱਧ ਸਮਾਂ ਜਿਹੜਾ ਪੰਦਰਾਂ ਸਾਲ ਆਲਮੋਸਟ ਪੰਜਾਬ ਦੇ ਵਿੱਚ ਅਲਾਇੰਸ ਪਾਰਟਨਰ ਬਣ ਕੇ ਰੂਲ ਕੀਤਾ। ਔਰ ਜਿਹੜੀ ਲੀਡਰਸ਼ਿਪ ਗੱਦਾਰ ਸੀ, ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ ਅੱਜ ਅਸੀਂ ਪਿੰਡਾਂ ਦੇ ਵਿੱਚ ਸਟੇਟ ਦੇ ਥਾਪੜੇ ਤੋਂ ਬਿਨਾਂ ਖੁੱਲੇ ਚੱਲ ਜਾਈਏ ਪਿੰਡਾਂ 'ਚ ਤੇ ਸਾਨੂੰ ਕੋਈ ਨਾ ਕੋਈ ਮਾਰ ਦੇਗਾ, ਲੌਂਗੋਵਾਲ ਵਾਂਗ ਪ੍ਰਕਾਸ਼ ਸਿੰਘ ਬਾਦਲ ਉਹ ਲੀਡਰਸ਼ਿਪ ਸੀ ਜਿਹੜੀ ਖਾੜਕੂਆਂ ਦੇ ਨਿਸ਼ਾਨੇ ਤੇ ਸੀ, ਹਨਾ, ਉਹਨਾਂ ਨੂੰ ਮਾਰਿਆ ਜਾ ਸਕਦਾ ਸੀ।
ਪਰ
ਇਹ ਇਹ ਤਿੰਨੇ ਧਿਰਾਂ ਨੇ ਪੰਜਾਬ ਦੇ ਵਿੱਚ ਚਾਲੀ ਸਾਲ ਰੂਲ ਕੀਤਾ।
ਪਰ ਜਿਹੜੀ ਗੱਲ ਤੁਸੀਂ ਕਹੀ ਹੈ ਭਾਜਪਾ ਦੀ ਇਹਨਾਂ ਨੇ ਅਲਾਇੰਸ ਦੇ ਨਾਲ, ਲੇਕਿਨ ਕਾਂਗਰਸ ਵੀ ਤਾਂ ਫਿਰ ਸਿੱਧੇ ਰੂਲ ਕਰਦੀ, ਕਾਂਗਰਸ ਸਿੱਧੀ ਜ਼ਿੰਮੇਵਾਰ ਹੈ ਤੁਹਾਡੇ ਤੇ ਅਟੈਕ ਕਰਨ ਦੇ ਲਈ, ਉਹ ਸਿੱਧੀ ਰਾਜ ਵੀ ਕਰਦੀ ਵੀ ਹੁਣ ਵੀ ਉਹਨਾਂ ਦੀਆਂ
ਐਗਜ਼ੈਕਟਲੀ, ਹਾਂ ਬਿਲਕੁਲ। ਦੇਖੋ, ਉਹ ਉਹ ਤਾਂ ਉਹ ਨੇ ਜਿਨ੍ਹਾਂ ਨੇ ਇਸ ਜ਼ਿੰਮੇਵਾਰੀ ਨੂੰ ਕਲੇਮ ਕੀਤਾ, ਉਹਦਾ ਕ੍ਰੈਡਿਟ ਵੀ ਲਿਆ ਔਰ ਉਹਦੇ ਤੇ ਉਹ ਮਾਣ ਕਰਦੇ ਨੇ ਵੀ ਇਹ ਸਾਡਾ ਐਕਸ਼ਨ ਹੈ।
ਪਰ ਲੇਕਿਨ ਕੋਈ।